ਬਾਬਿਆਂ ਵੱਲੋਂ ਟਰੈਕਟਰ ਲਗਾ ਕੇ ਚਲਾ ਦਿੱਤਾ ਦਰਿਆ ਦੇ ਵਿੱਚ ਵੱਡਾ ਬੇੜਾ। ਟਰੈਕਟਰ ਦੇ ਜੁਗਾੜ ਨਾਲ ਬਣਾਏ ਗਏ ਬੇੜੇ ਨਾਲ ਦਰਿਆ ਪਾਰ ਪਹੁੰਚਾ ਦਿੱਤੀ ਕਈ ਟਨ ਰਾਹਤ ਸਮੱਗਰੀ। ਜੀ ਹਾਂ, ਇਹ ਖਬਰ ਗੁਰਦਾਸਪੁਰ ਜ਼ਿਲ੍ਹੇ ਦੇ ਮਕੋੜਾ ਪੱਤਨ ਦੀ ਹੈ, ਜਿੱਥੇ ਰਾਵੀ ਦਰਿਆ ਦੇ ਪਾਰ ਸੱਤ ਪਿੰਡ ਅਜਿਹੇ ਨੇ ਜੋ ਕਿ ਇਸ ਹੜ੍ਹ ਦੀ ਸਥਿਤੀ ਵਿੱਚ ਪੰਜਾਬ ਤੋਂ ਬਿਲਕੁਲ ਕੱਟ ਗਏ ਸਨ। ਉਹਨਾਂ ਦੀ ਸੇਵਾ ਲਈ ਹਜੂਰ ਸਾਹਿਬ ਦੇ ਕਾਰ ਸੇਵਾ ਵਾਲੇ ਬਾਬਿਆਂ ਨੇ ਹੜ੍ਹ ਨਾਲ ਘਿਰੇ ਰਾਵੀ ਦਰਿਆ ਪਾਰਲੇ ਸੱਤ ਪਿੰਡਾਂ ਦੇ ਲੋਕਾਂ ਲਈ ਵੱਡੀ ਰਾਹਤ ਦਾ ਕੰਮ ਕੀਤਾ ਹੈ। ਰਾਵੀ ਦਾ ਪਾਣੀ ਵੱਧ ਜਾਣ ਕਾਰਨ ਇਹ ਪਿੰਡ ਟਾਪੂਆਂ ਵਾਂਗ ਕੱਟ ਗਏ ਸਨ। ਇਹਨਾਂ ਤੱਕ ਰਾਹਤ ਸਮੱਗਰੀ ਪਹੁੰਚਾਉਣਾ ਬਹੁਤ ਸਾਰੀਆਂ ਸੰਸਥਾਵਾਂ ਦੇ ਲਈ ਔਖਾ ਹੋ ਚੁੱਕਿਆ ਸੀ। ਪਹਿਲਾਂ ਸਰਕਾਰੀ ਬੇੜੇ ਰਾਹੀਂ ਲੋਕਾਂ ਨੂੰ ਪਾਰ ਲਿਜਾਇਆ ਜਾਂਦਾ ਸੀ, ਪਰ ਇੱਕ ਸਮੇਂ ਵਿੱਚ ਸਿਰਫ 50 ਦੇ ਕਰੀਬ ਹੀ ਲੋਕ ਜਾਂ ਹਲਕਾ ਸਮਾਨ ਲਿਜਾਇਆ ਜਾ ਰਿਹਾ ਸੀ। ਭਾਰੀ ਸਮੱਗਰੀ ਅਤੇ ਵੱਡੀ ਗਿਣਤੀ ਵਿੱਚ ਲੋਕਾਂ ਨੂੰ ਪਾਰ ਕਰਨਾ ਮੁਸ਼ਕਲ ਬਣਿਆ ਹੋਇਆ ਸੀ। ਇਸ ਸਥਿਤੀ ਵਿੱਚ ਬਾਬਿਆਂ ਨੇ ਖਾਸ ਤਕਨੀਕ ਤਰੀਕੇ ਨਾਲ ਵੱਡਾ ਬੇੜਾ ਤਿਆਰ ਕਰ ਲਿਆ। ਉਸ ਦੇ ਅੱਗੇ ਟਰੈਕਟਰ ਫਿੱਟ ਕਰਕੇ ਇਸ ਬੇੜੇ ਨੂੰ ਪਾਰ ਲਿਜਾਉਣ ਦਾ ਵਧੀਆ ਤਰੀਕਾ ਅਪਣਾਇਆ। ਇਹ ਬੇੜਾ ਇੱਕ ਸਮੇਂ ਵਿੱਚ 125 ਤੋਂ ਵੱਧ ਲੋਕਾਂ ਨੂੰ ਪਾਰ ਲਿਜਾਣ ਦੀ ਸਮਰੱਥਾ ਰੱਖਦਾ ਹੈ। ਇਹੋ ਨਹੀਂ, ਸਮਾਜ ਸੇਵੀ ਜਥੇਬੰਦੀਆਂ ਵੱਲੋਂ ਭਾਰੀ ਸਮਾਨ, ਫਰਨੀਚਰ, ਬਿਸਤਰੇ, ਪਸ਼ੂਆਂ ਲਈ ਚਾਰਾ ਆਦਿ ਵੀ ਇਸ ਬੇੜੇ ਰਾਹੀਂ ਪਾਰ ਲਿਜਾਇਆ ਜਾ ਰਿਹਾ ਹੈ। ਇੱਥੋਂ ਤੱਕ ਕਿ ਸੀਮਾ ਸੁਰੱਖਿਆ ਬਲ ਦੇ ਜਵਾਨਾਂ ਦੀਆਂ ਗੱਡੀਆਂ, ਟਰੈਕਟਰ, ਟਰਾਲੀਆਂ ਤੇ ਜੇਸੀਬੀ ਤੱਕ ਵੀ ਹੁਣ ਇਸੇ ਰਾਹੀਂ ਦਰਿਆ ਪਾਰ ਕਰ ਰਹੇ ਨੇ। ਜਿੱਥੇ ਲੋਕ ਇਹ ਸੇਵਾ ਵੇਖਣ ਆ ਰਹੇ ਨੇ, ਉੱਥੇ ਹੀ ਟਰੈਕਟਰ ਦੇ ਜੁਗਾੜ ਨਾਲ ਬਣਿਆ ਇਹ ਬੇੜਾ ਲੋਕਾਂ ਦੇ ਲਈ ਆਕਰਸ਼ਣ ਦਾ ਕੇਂਦਰ ਬਣਿਆ ਹੋਇਆ। ਲੋਕ ਇਸ ਬੇੜੇ ਨੂੰ ਦੇਖਣ ਦੇ ਲਈ ਦੂਰੋਂ ਦੂਰੋਂ ਆ ਰਹੇ ਨੇ। ਇਸ ਕਾਰਜ ਨੇ ਪਾਰਲੇ ਪਿੰਡਾਂ ਦੇ ਲੋਕਾਂ ਦੇ ਦਿਲਾਂ ਵਿੱਚ ਨਵੀਂ ਉਮੀਦ ਪੈਦਾ ਕੀਤੀ ਹੈ ਅਤੇ ਬਾਬਿਆਂ ਦੀ ਇਹ ਸੇਵਾ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜੀਵਨ ਰੇਖਾ ਸਾਬਤ ਹੋ ਰਹੀ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰੂਪ ਸਿੰਘ ਸੇਖਾਂ ਦੀ ਰਿਪੋਰਟ, ਗੁਰਦਾਸਪੁਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ। ਪੰਥਕ ਅਕਾਲੀ ਲਹਿਰ ਦਾ ਮੈਂ ਹਲਕਾ ਇੰਚਾਰਜ ਵੀ ਹਾਂ ਧਾਰੀਵਾਲ ਤੋਂ। ਤੇ ਜਿਹੜੀ ਸੇਵਾ ਚੱਲ ਰਹੀ ਹੈ, ਉਹ ਸ੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ, ਉਹਨਾਂ ਦੇ ਸਹਿਯੋਗ ਨਾਲ, ਪੰਥਕ ਅਕਾਲੀ ਲਹਿਰ ਦੇ ਨਾਲ, ਤੇ ਇਹ ਬੇੜੇ ਦੀ ਸੇਵਾ ਮਹਾਂਪੁਰਖਾਂ ਨੇ ਹਜ਼ੂਰ ਸਾਹਿਬ ਤੋਂ ਭੇਜੀ ਆ, ਸਾਨੂੰ ਰਸਤਾ ਬਸਤਾ ਉਹ ਭੇਜ ਰਹੇ ਆ ਤੇ ਅਸੀਂ ਇੱਥੇ ਜਿਹੜੀ ਸੇਵਾ ਚਲਾ ਰਹੇ ਹਾਂ। ਮੇਰਾ ਪਿੰਡ ਆਦੀਆਂ ਆ, ਤੇ ਇਸ ਇਲਾਕੇ ਦੇ ਵਿੱਚ ਜੋ ਵੀ ਸੇਵਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਕਰ ਰਹੇ ਹਾਂ।
ਕਦੋਂ ਤੋਂ, ਕਿੰਨੇ ਦਿਨ ਹੋ ਗਏ ਆ?
ਸਾਨੂੰ ਤੇ ਅੱਜ 31 ਦਿਨ ਹੋ ਗਏ ਜੀ ਸੇਵਾ ਚ ਲੱਗੇ ਨੂੰ।
ਨਹੀਂ, ਇਹ ਬੇੜੇ ਨੂੰ ਪਾਏ ਕਿੰਨੇ ਦਿਨ?
ਬੇੜੇ ਨੂੰ ਅੱਜ 5 ਦਿਨ ਹੋ ਗਏ, 5 ਦਿਨ ਹੋ ਗਏ।
ਕਿੰਨੇ ਕੁ ਲੋਕ ਰੋਜ਼ ਬੇੜੇ 'ਚ ਆਰ ਪਾਰ ਕਰ ਦਿੰਦੇ ਆ?
ਇੱਕ ਗੇੜੇ ਦੇ ਵਿੱਚ ਅਸੀਂ 80 ਤੋਂ 90 ਜੀ ਲੈ ਜਾਂਦੇ ਹਾਂ ਤੇ ਕੱਲ੍ਹ ਅਸੀਂ ਮੇਰੇ ਖਿਆਲ 'ਚ 12 ਫੇਰੇ ਇੱਧਰ ਨੂੰ ਤੇ 12 ਹੀ ਉੱਧਰ ਨੂੰ, 24 ਕੁ ਫੇਰੇ ਕੱਲ੍ਹ ਆਏ ਸੀ। ਤੇ ਅੱਜ ਮੇਰੇ ਖਿਆਲ ਸਾਡੇ ਕੋਈ ਘੱਟ ਲੱਗੇ ਨੇ, 9-10 ਫੇਰੇ ਲੱਗੇ।
ਸਮਾਨ ਦੀ ਗੱਲ ਕੀਤੀ ਜਾਏ ਤੇ ਕਿਹੜਾ ਕਿਹੜਾ ਸਮਾਨ ਆਰਾਮ ਨਾਲ ਚਲਾ ਜਾਂਦਾ?
ਸਮਾਨ ਜੋ ਵੀ ਟਰੈਕਟਰ, ਟਰਾਲੀ, JCB, tractor trolley ਸਮੇਤ JCB, ਜੋ ਵੀ ਭਾਰ ਹੈ ਜਿਹੜਾ ਉਹ ਬੜੇ ਆਰਾਮ ਨਾਲ ਲੈ ਜਾਂਦਾ।
ਹੁਣ ਤੇ ਜਥੇਬੰਦੀਆਂ ਲੋਕ ਰਾਹਤ ਲੈ ਕੇ ਵੀ ਆ ਰਹੇ, ਕਿਉਂਕਿ ਪਹਿਲੇ ਤੇ ਬਿਲਕੁਲ ਸੰਪਰਕ ਟੁੱਟੇ ਦਾ ਸੀ ਇਸ ਏਰੀਏ ਦਾ, ਹੁਣ ਪਾਣੀ ਘਟਿਆ ਤੇ ਉਹ ਲੋਕ ਵੀ ਆ ਰਹੇ ਆ, ਜਥੇਬੰਦੀਆਂ ਦਾ ਸਮਾਨ ਵੀ, ਰਾਸ਼ਨ ਵਗੈਰਾ ਵੀ ਇਹਦੇ ਚ ਜਾਂਦਾ?
ਸਾਰਾ ਕੁਝ ਇਹ ਚ ਲੈ ਕੇ ਜਾ ਰਹੇ ਹਾਂ, ਜਿਹੜਾ ਆਉਂਦਾ ਉਹਨੂੰ ਪਾਰ ਕਰਕੇ ਆਉਂਦੇ ਹਾਂ।
ਲਗਾਤਾਰ?
ਹਾਂਜੀ, ਲਗਾਤਾਰ ਚੱਲਦਾ।
ਤੇ ਕਾਰ ਸੇਵਾ ਵਾਲਿਆਂ ਵੱਲੋਂ ਹੋਰ ਵੀ ਕੋਈ ਸੇਵਾ ਨਿਭਾਈ ਗਈ ਹੈ?
ਉਹਨਾਂ ਵੱਲੋਂ ਅਚਾਰ ਦੀ ਸੇਵਾ ਜਾਂ ਚੋਖਰ ਫੀਡ ਤੇ ਹੁਣ ਅਗਾਂਹ ਕਣਕ ਦੀ ਬਿਜਾਈ ਵਾਸਤੇ ਬੀਜ ਦੀ ਸੇਵਾ ਜਿਹੜੀ ਉਹ ਚੱਲ ਰਹੀ ਹੈ।
ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਲੋਕ ਕਾਫੀ ਆ ਰਹੇ ਆ, ਕਿਹੜੇ ਕਿਹੜੇ, ਤੁਹਾਨੂੰ ਤੇ ਰਾਬਤਾ ਰਹਿੰਦਾ ਲਗਾਤਾਰ ਇੱਧਰ ਦੇ ਲੋਕਾਂ ਦਾ, ਬਾਹਰ ਦੇ ਲੋਕਾਂ ਦਾ, ਕਿਹੜੀ ਚੀਜ਼ ਦੀ ਇਸ ਵੇਲੇ ਇਸ ਇਲਾਕੇ ਵਿੱਚ ਲੋੜ ਹੈ? ਕੀ
ਹੁਣ ਮੇਨ ਜਿਹੜੀ ਮੇਨ ਲੋੜ ਹੈ ਉਹ ਇਹੀ ਆ, ਬੀਜ, ਖਾਦ ਦੀ ਤੇ ਡੀਜ਼ਲ ਦੀ ਲੋੜ ਹੈ। ਤੇ ਉਹਦੇ ਤੋਂ ਇਲਾਵਾ ਜੇ ਕਿਸੇ ਦਾ ਘਰ ਡੈਮੇਜ ਹੋਇਆ ਤਾਂ ਉਹਨੂੰ ਘਰ ਬਣਾ ਕੇ ਦਿੱਤਾ ਜਾਵੇ। ਇਹ ਤੋਂ ਇਲਾਵਾ ਹੁਣ ਕਿਸੇ ਚੀਜ਼ ਦੀ ਅਸੀਂ ਤੇ ਲੋੜ ਨਹੀਂ ਸਮਝਦੇ, ਇਹੀ ਲੋੜ ਹੈ।
ਸੇਵਾ ਵੱਡੇ ਪੱਧਰ ਤੇ ਚੱਲ ਰਹੀ ਹੈ?
ਹਾਂ, ਵੱਡੇ ਪੱਧਰ ਤੇ।